ਜਗਤ ਪੰਜਾਬੀ ਸਭਾ ਕੈਨੇਡਾ ਦੀ ਪ੍ਰਧਾਨ ਹਾਂ ਪੰਜਾਬ ਦੇ ਵਿੱਚ। ਔਰ ਅੱਜ ਦਾ ਜਿਹੜਾ ਪ੍ਰੈਸ ਕਾਨਫਰੰਸ ਦਾ ਵਿਸ਼ਾ ਸੀਗਾ, ਉਹ ਸੀਗੀ ਨੈਤਿਕਤਾ, ਔਰ ਜਿਹੜੀ ਕਿ ਜਗਤ ਪੰਜਾਬੀ ਸਭਾ ਕੈਨੇਡਾ ਦੀ ਤਰਫ ਤੋਂ ਅਸੀਂ ਕਾਨਫਰੰਸ ਕਰਾਉਣ ਜਾ ਰਹੇ ਹਾਂ 27, 28 ਤੇ 29 ਜੂਨ ਨੂੰ ਬਰੈਂਪਟਨ ਦੇ ਵਿੱਚ। ਉਹਦੇ ਬਾਰੇ ਅਸੀਂ ਦੱਸਣਾ ਚਾਹੁੰਦੇ ਸੀ, ਜਿਸ ਕਰਕੇ ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਔਰ 2009 ਤੋਂ ਜਗਤ ਪੰਜਾਬੀ ਸਭਾ ਕੈਨੇਡਾ ਵੱਲੋਂ ਪੰਜਾਬ, ਪੰਜਾਬੀ ਔਰ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਤੱਕ ਪਹੁੰਚਾਉਣ ਵਾਸਤੇ ਔਰ ਬਹੁਤ ਜ਼ਿਆਦਾ ਉਪਰਾਲੇ ਕੀਤੇ ਜਾ ਰਹੇ ਹਨ। ਔਰ ਮੁੱਖ ਤੌਰ ਤੇ ਇਹ ਜਿਹੜੀ ਸਭਾ ਹੈ, ਅੱਜ ਨੈਤਿਕ ਕਦਰਾਂ ਕੀਮਤਾਂ ਨੂੰ ਬੱਚਿਆਂ ਦੇ ਵਿੱਚ ਧਾਰਨੀ ਕਰਨ ਵਾਸਤੇ ਇੱਕ ਨੈਤਿਕਤਾ ਦਾ ਨਵਾਂ ਵਿਸ਼ਾ ਲੈ ਕੇ ਆਈ ਹੈ। ਔਰ ਅਸੀਂ ਆਸ ਕਰਦੇ ਹਾਂ ਕਿ ਇਸ ਵਿਸ਼ੇ ਦੇ ਨਾਲ ਅਸੀਂ ਇੱਕ ਬੱਚਿਆਂ ਦੇ ਵਿੱਚ ਬਹੁਤ ਹੀ ਚੰਗੀਆਂ ਕਦਰਾਂ ਕੀਮਤਾਂ ਜਿਹੜੀਆਂ ਹਨ, ਉਹਨੂੰ ਪ੍ਰਫੁੱਲਤ ਕਰਨ ਦਾ ਅਸੀਂ ਯਤਨ ਕਰਾਂਗੇ। ਔਰ ਸਾਡੀ ਇਹੀ ਆਸ ਹੈ ਕਿ ਇੱਕ ਬਹੁਤ ਹੀ ਸੁਹਜ ਸਮਾਜ ਦਾ ਨਿਰਮਾਣ ਹੋ ਸਕੇ। ਇਹੀ ਜਗਤ ਪੰਜਾਬੀ ਸਭਾ ਦਾ ਮੇਨ ਮਕਸਦ ਹੋਏਗਾ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸੁਖਜੀਤ ਸਿੰਘ ਚੀਮਾ। ਮੈਂ ਜਗਤ ਪੰਜਾਬੀ ਸਭਾ ਵੱਲੋਂ ਅੱਜ ਦੀ ਪ੍ਰੈਸ ਕਾਨਫਰੰਸ ਦਾ ਕੋਆਰਡੀਨੇਟਰ ਹਾਂ। ਤੇ ਇਹਦੇ ਵਿੱਚ ਅਸੀਂ ਲਘੂ ਫਿਲਮ ਮੁਕਾਬਲਾ ਜਿਹੜਾ ਕਰਵਾਉਣ ਜਾ ਰਹੇ ਹਾਂ, ਜਿਹਦੇ ਤਿੰਨ ਵਿਸ਼ੇ ਨੇ: ਅਧਿਆਪਕ, ਚੰਗੇ ਅਧਿਆਪਕ ਦੇ ਉੱਤੇ ਇੱਕ ਲਘੂ ਫਿਲਮ 4 ਤੋਂ 7 ਮਿੰਟ ਦੀ ਹੋਏਗੀ, ਔਰ ਨੈਤਿਕਤਾ ਔਰ ਪੰਜਾਬੀ ਮਾਤ ਭਾਸ਼ਾ। ਕੋਈ ਵੀ ਇਨਸਾਨ ਤਿੰਨ ਫਿਲਮਾਂ ਸਾਨੂੰ ਆਪਣੇ ਵੱਲੋਂ ਦੇ ਸਕਦਾ ਹੈ, ਤਿੰਨਾਂ ਵਿਸ਼ਿਆਂ ਦੇ ਉੱਤੇ ਇੱਕ ਇੱਕ ਫਿਲਮ ਬਣਾ ਕੇ, ਤਿੰਨ ਤੋਂ ਜ਼ਿਆਦਾ ਨਹੀਂ। ਤੇ ਇਹਦੇ ਵਿੱਚ ਜੋ ਵੀ ਵਿਨਰ ਹੋਣਗੇ, ਉਹਨਾਂ ਨੂੰ ਨਗਦ ਇਨਾਮ ਵੀ ਦਿੱਤੇ ਜਾਣਗੇ ਤੇ ਪੰਜਾਬੀ ਇੰਡਸਟਰੀ, ਫਿਲਮ ਇੰਡਸਟਰੀ ਦੇ ਨਾਮਵਰ ਹਸਤੀ ਵੱਲੋਂ ਉਹਨਾਂ ਨੂੰ ਇਨਾਮ ਵੀ ਦਵਾਇਆ ਜਾਏਗਾ। ਤਾਂ ਇਹ ਇਸ ਕਰਕੇ ਕੀਤਾ ਜਾ ਰਿਹਾ ਹੈ ਕਿ ਇੱਕ ਤਾਂ ਚੰਗੇ ਅਧਿਆਪਕ ਦਾ ਜਿਹੜਾ ਸਰੂਪ ਹੈ ਲੋਕਾਂ ਦੇ ਸਾਹਮਣੇ ਆਵੇ, ਨੈਤਿਕਤਾ ਦੇ ਗੁਣ ਤੇ ਪੰਜਾਬੀ ਮਾਂ ਬੋਲੀ ਨਾਲ ਜੁੜੇ ਹੋਏ ਵਿਸ਼ੇ ਦੇ ਉੱਤੇ ਇਹ ਉਹ ਆਪਣੀ ਜਿਹੜੀਆਂ ਫਿਲਮਾਂ ਪੇਸ਼ ਕਰਨ, ਤਾਂ ਕਿ ਸਮਾਜ ਦੇ ਵਿੱਚ ਜਾਗਰੂਕਤਾ ਆਵੇ, ਅਸੀਂ ਪੰਜਾਬੀ ਨਾਲ ਜੁੜ ਸਕੀਏ, ਚੰਗੇ ਅਧਿਆਪਕ ਦਾ ਲੋਕਾਂ ਦੇ ਵਿੱਚ ਅਕਸ ਪਹੁੰਚਾ ਸਕੀਏ ਔਰ ਨੈਤਿਕਤਾ ਵਰਗੇ ਗੁਣ ਜਿਹੜੇ ਆ ਉਤਪੰਨ ਹੋਣ। ਇਹ ਅੱਜ ਦਾ ਜਿਹੜਾ ਮੁੱਖ ਵਿਸ਼ਾ।